ਜੇ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਆਪ ਨੂੰ ਪੰਥਕ ਅਖਵਾਉਂਦੀ ਆ ਤੇ ਪੰਥ ਦੇ ਸਿਧਾਂਤ ਦੇ ਉਲਟ ਚੱਲਦੀ ਆ, ਸਾਡੀ ਮੀਰੀ ਪੀਰੀ ਦਾ ਸਿਧਾਂਤ ਜਿਹੜਾ ਅਕਾਲ ਤਖਤ ਸਾਹਿਬ ਦਾ, ਉਹਨੂੰ ਢਾਹ ਲਾ ਰਹੀ ਆਪ ਹੀ, ਤੇ ਫਿਰ ਦੱਸੋ ਕਿੱਥੇ ਖੜੇ ਆ ਉਹ? ਇਸ ਲਈ ਉਹਨਾਂ ਨੇ ਤਾਂ ਟਕਰਾਅ ਦੀ ਸਥਿਤੀ ਬਣਾਈ ਆ ਅਕਾਲ ਤਖਤ ਸਾਹਿਬ ਨਾਲ। ਨਾਲੇ ਇੰਨੇ ਨਰਮ ਫੈਸਲੇ ਜਿਹੜੇ ਸਿੰਘ ਸਾਹਿਬ ਨੇ ਇਹਨਾਂ ਪ੍ਰਤੀ ਲਏ, ਉਹ ਮੰਨਣ ਨੂੰ ਤਿਆਰ ਨਹੀਂ, ਤੇ ਦੱਸੋ ਕਿੱਥੇ ਖੜੇ ਆ ਇਹ? ਪੰਥ ਦੇ ਇਤਿਹਾਸ ਵਿੱਚ ਵੀ ਕੋਈ ਪੰਥਕ ਧਿਰ ਨੇ ਐਦਾਂ ਢਿੱਲ ਮੱਠ, ਆਨਾਕਾਨੀ ਜਾਂ ਉਹਨਾਂ ਨੇ ਮੁਨਕਰ ਹੋਣ ਦੀ ਕੋਸ਼ਿਸ਼ ਕੀਤੀ ਹੋਵੇ ਅਕਾਲ ਤਖਤ ਸਾਹਿਬ ਤੋਂ। ਲੋਕ ਚਾਹੁੰਦੇ ਸੀਗੇ ਅਸੀਂ ਅਕਾਲੀ ਦਲ ਦੇ ਭਰਤੀ ਮੁਹਿੰਮ ਵਿੱਚ ਜੋ ਸਿੰਘ ਸਾਹਿਬਾਨ ਨੇ ਕਮੇਟੀ ਬਣਾਈ ਆ, ਅਸੀਂ ਉਹਦੇ ਨਾਲ ਚੱਲਣਾ ਆ, ਅਸੀਂ ਭਰਤੀ ਦਾ ਹਿੱਸਾ ਬਣਨਾ ਆ। ਲੋਕਾਂ 'ਚ ਉਤਸ਼ਾਹ ਪੈਦਾ ਹੋ ਗਿਆ ਸੀਗਾ, ਉਹ ਸਾਰਾ ਤੋੜਤਾ ਇਹਨਾਂ ਨੇ। ਤੇ ਦੱਸੋ ਅੱਜ ਕਿੱਥੇ ਖੜੇ ਆ? ਫੇਰ ਗੱਲ ਮੁੜ ਕੇ ਹੋਰ ਇਹਨਾਂ ਨੇ ਨੁਕਸਾਨ ਕਰ ਲਿਆ, ਗਲਤੀ ਤੇ ਗਲਤੀ ਕਰੀ ਗਏ। ਸੋ ਇਹ ਕੱਲ੍ਹ ਦਾ ਜਿਹੜਾ ਅਸਤੀਫੇ ਵਾਲਾ ਇਹਨਾਂ ਨੇ ਫੈਸਲਾ ਲਿਆ, ਉਹ ਤਾਂ ਡਰਾਮਾ ਜਿਹਾ ਹੀ ਆ। ਤੇ ਸਾਰੇ ਮੈਂਬਰ ਇਹ ਮਤਲਬ ਸੰਗਤ ਨੂੰ ਵੀ ਪ੍ਰਵਾਨ ਸੀਗੇ। ਲੋਕਾਂ ਨੇ ਜੋ ਕਮੇਟੀ ਬਣੀ, ਲੋਕਾਂ ਨੇ ਕਿਹਾ ਬਹੁਤ ਵਧੀਆ ਕਮੇਟੀ ਬਣਾਈ ਆ, ਤੇ ਇਸ ਕਮੇਟੀ ਨਾਲ ਲੋਕ ਆਪਣਾ ਸਾਥ ਦੇਣ ਨੂੰ ਤਿਆਰ ਸੀ, ਲੋਕਾਂ ਨੇ ਤੁਰ ਪੈਣਾ ਸੀ ਨਾਲ। ਤੇ ਹੁਣ ਤੁਸੀਂ ਕਮੇਟੀ ਤੇ ਕਿੰਤੂ ਪਰੰਤੂ ਕਰ ਰਹੇ ਹੋ, ਦੱਸੋ ਵੀ ਕਮੇਟੀ ਦਾ ਕੋਈ ਇਹ ਤਾਂ ਹੈ ਨਹੀਂ ਵੀ ਕਮੇਟੀ ਕਿਸੇ ਨੇ ਆਪਣੇ ਕਿਸੇ ਦੇ ਪੱਖ ਦੀ ਆ, ਇਹ ਨਿਰਪੱਖ ਕਮੇਟੀ ਸੀਗੀ।